ਮਿੱਤਰੋ, ਭਰੂਣ ਹੱਤਿਆ ਸਾਡੇ ਦੇਸ਼ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਆ। ਭਾਵੇਂ ਜ਼ਮਾਨਾ ਪੜ੍ਹ ਲਿਖ ਗਿਆ, ਪਰ ਫੇਰ ਵੀ ਧੀਆਂ ਨੂੰ ਬੇਟੇ ਦੇ ਬਰਾਬਰ ਦਾ ਦਰਜਾ ਨਹੀਂ ਮਿਲਿਆ। ਧੀਆਂ ਨੂੰ ਵੀ ਮੇਰੀ ਬੇਨਤੀ ਆ ਕਿ ਮਾਪਿਆਂ ਦੀ ਇੱਜ਼ਤ ਦਾ ਖਿਆਲ ਰੱਖਣ। ਸੁਖਰਾਜ ਸਿੰਘ ਮੱਲੇ ਵਾਲੇ ਨੇ ਮੈਨੂੰ ਇੱਕ ਬਹੁਤ ਹੀ ਵਧੀਆ ਲਿਖਤ ਲਿਖ ਕੇ ਭੇਜੀ ਆ। ਕਿਸੇ ਮਾਪਿਆਂ ਨੇ ਕੁੱਖ 'ਚ ਧੀ ਨੂੰ ਕਤਲ ਕਰਾਤਾ। ਡੇਢ ਦੋ ਸਾਲਾਂ ਬਾਅਦ ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ। ਬੜੀ ਬੜੀ ਲੋਹੜੀਆਂ ਮਨਾਈਆਂ ਗਈਆਂ, ਜਨਮ ਦਿਨ ਮਨਾਏ ਗਏ, ਪਾਰਟੀਆਂ ਕੀਤੀਆਂ ਗਈਆਂ। ਪਰ ਪੁੱਤਰ ਜਦੋਂ ਜਵਾਨ ਹੋਇਆ, ਉਹਨੇ ਕੀ ਚੰਦ ਚਾੜਿਆ? ਨਸ਼ੇ ਖਾਣ ਲੱਗ ਗਿਆ, ਚਿੱਟਾ ਖਾਣ ਲੱਗ ਗਿਆ, ਘਰ ਵੇਚਤਾ, ਚੋਰੀਆਂ ਕਰਨ ਲੱਗ ਗਿਆ। ਮੁੱਕਦੀ ਮੁਕਾਓ ਗੱਲ, ਜ਼ਮੀਨ ਵਿਕ ਗਈ। ਜਿਹੜੇ ਮਾਪੇ ਸੀ ਨਾ, ਆਪਦੇ ਮਾਂ ਪਿਓ ਨੂੰ ਬਿਰਧ ਆਸ਼ਰਮ ਛੱਡਿਆ ਹੈ। ਬਿਰਧ ਆਸ਼ਰਮ ਦੇ ਵਿੱਚ ਬੈਠੇ ਮਾਂ ਪਿਓ ਸੋਚ ਰਹੇ ਆ, ਜੇ ਕਿਤੇ ਆਪਾਂ ਉਹਦੇ ਧੀ ਨੂੰ ਕਤਲ ਕੁੱਖ 'ਚ ਨਾ ਕਰਾਉਂਦੇ, ਹੋ ਸਕਦਾ ਆਪਣਾ ਸਹਾਰਾ ਬਣ ਜਾਂਦੀ। ਜਿਵੇਂ ਅੱਜ ਆਪਾਂ ਬਿਰਧ ਆਸ਼ਰਮ ਦੇ ਵਿੱਚ ਰੁਲ ਰਹੇ ਹਾਂ ਨਾ, ਉਹਦੇ ਆਪਣੀ ਧੀ ਕਚਰੇ ਦੇ ਡੱਬੇ 'ਚ ਰੁਲ ਰਹੀ ਸੀ। ਜਿਵੇਂ ਉਹ ਪਛਤਾਵਾ ਕਰਦੇ ਆ, ਉਹ ਸਮੇਂ ਦੇ ਸੀਨ ਨੂੰ ਮੇਰੇ ਅਜੀਜ਼ ਮਿੱਤਰ ਸੁਖਰਾਜ ਸਿੰਘ ਮੱਲੇਆਣੇ ਦੀ ਕਲਮ ਨੇ ਇਉਂ ਲਿਖਿਆ ਜੀ। ਬੜਾ ਰੱਖਿਆ ਪੁੱਤ ਪਿਆਰਾ ਸੀ, ਦੋਹਾਂ ਦੀ ਅੱਖ ਦਾ ਤਾਰਾ ਸੀ। ਬੜਾ ਰੱਖਿਆ ਪੁੱਤ ਪਿਆਰਾ ਸੀ, ਦੋਹਾਂ ਦੀ ਅੱਖ ਦਾ ਤਾਰਾ ਸੀ। ਉਸੇ ਨੇ ਘਰ ਚੋਂ ਕੱਢ ਦਿੱਤੇ, ਜਿੱਥੇ ਸਾਡੀ ਸੀ ਸਰਦਾਰੀ ਹੁੰਦੀ। ਅੱਜ ਸ਼ਾਇਦ ਸਹਾਰਾ ਬਣ ਜਾਂਦੀ, ਜੇ ਕੁੱਖ ਚ ਧੀ ਨਾ ਮਾਰੀ ਹੁੰਦੀ। ਅੱਜ ਸ਼ਾਇਦ ਸਹਾਰਾ ਬਣ ਜਾਂਦੀ, ਜੇ ਕੁੱਖ ਚ ਧੀ ਨਾ ਮਾਰੀ ਹੁੰਦੀ। ਮੁੱਖ ਰੱਖਿਆ ਅਣਖਾਂ ਇੱਜ਼ਤਾਂ ਨੂੰ, ਦਸ ਪੁੱਤ ਨੇ ਕਿਹੜੇ ਸਟਾਰ ਲਾਏ। ਮੁੱਖ ਰੱਖਿਆ ਅਣਖਾਂ ਇੱਜ਼ਤਾਂ ਨੂੰ, ਦਸ ਪੁੱਤ ਨੇ ਕਿਹੜੇ ਸਟਾਰ ਲਾਏ। ਦੋ ਲਾਉਣੇ ਪਏ ਮੁਕੱਦਮੇ ਤੇ, ਨਸ਼ਿਆਂ ਤੇ ਕਿੱਲੇ ਚਾਰ ਲਾਏ। ਧੀ ਹੱਥ ਦਿੱਤਾ ਲੈ ਜਾਂਦੀ, ਧੀ ਹੱਥ ਦਿੱਤਾ ਲੈ ਜਾਂਦੀ, ਸਾਡੀ ਨਾ ਖੱਜਲ ਖਵਾਰੀ ਹੁੰਦੀ। ਅੱਜ ਸ਼ਾਇਦ ਸਹਾਰਾ ਬਣ ਜਾਂਦੀ, ਜੇ ਕੁੱਖ ਚ ਧੀ ਨਾ ਮਾਰੀ ਹੁੰਦੀ। ਅੱਜ ਸ਼ਾਇਦ ਸਹਾਰਾ ਬਣ ਜਾਂਦੀ, ਜੇ ਕੁੱਖ ਚ ਧੀ ਨਾ ਮਾਰੀ ਹੁੰਦੀ।
ਖੁਦ ਆਪਣੇ ਹੱਥੀਂ ਜਾ ਕੇ ਤੇ ਦਵਾਖਾਨੇ ਬੇਟੀ ਮਾਰੀ ਸੀ। ਆ ਦਾਜ ਦਹੇਜ ਦੀ ਲਾਹਨਤ ਨੇ ਕਰੀ ਦੁਸ਼ਮਣ ਧੀ ਪਿਆਰੀ ਸੀ। ਆ ਦਾਜ ਦਹੇਜ ਦੀ ਲਾਹਨਤ ਨੇ ਕਰੀ ਦੁਸ਼ਮਣ ਧੀ ਪਿਆਰੀ ਸੀ। ਸਭ ਰਾਜੇ ਰਾਜਿਆਂ ਦੀ ਜਨਨੀ, ਸਭ ਰਾਜੇ ਰਾਣਿਆਂ ਦੀ ਜਨਨੀ, ਇਹ ਭੁੱਲ ਗਏ ਕਿ ਇੱਕ ਨਾਰੀ ਹੁੰਦੀ, ਅੱਜ ਸ਼ਾਇਦ ਸਹਾਰਾ ਬਣ ਜਾਂਦੀ। ਜੇ ਕੁੱਖ ਚ ਧੀ ਨਾ ਮਾਰੀ ਹੁੰਦੀ, ਅੱਜ ਸ਼ਾਇਦ ਸਹਾਰਾ ਬਣ ਜਾਂਦੀ। ਜੇ ਕੁੱਖ ਚ ਧੀ ਨਾ ਮਾਰੀ ਹੁੰਦੀ। ਉਹ ਬਿਰਧ ਆਸ਼ਰਮ ਦੇ ਵਿੱਚ ਬੈਠੇ ਸੋਚ ਰਹੇ ਆ, ਸਾਨੂੰ ਸਜ਼ਾ ਮਿਲੀ ਸਾਡੇ ਪਾਪਾਂ ਦੀ, ਨਾ ਉਹ ਘੜੀ ਕਲੈਣੀ ਭੁੱਲਦੀ ਸੀ। ਅੱਜ ਬਿਰਧ ਘਰਾਂ ਵਿੱਚ ਰੁਲਦੇ ਹਾਂ, ਸਾਨੂੰ ਸਜ਼ਾ ਮਿਲੀ ਸਾਡੇ ਪਾਪਾਂ ਦੀ, ਨਾ ਉਹ ਘੜੀ ਕਲੈਣੀ ਭੁੱਲਦੀ ਸੀ। ਅੱਜ ਬਿਰਧ ਘਰਾਂ ਵਿੱਚ ਰੁਲਦੇ ਹਾਂ, ਕਦੇ ਉਹ ਕਚਰੇ ਦੇ ਵਿੱਚ ਰੁਲਦੀ ਸੀ। ਅੱਜ ਬਿਰਧ ਘਰਾਂ ਵਿੱਚ ਰੁਲਦੇ ਹਾਂ, ਕਦੇ ਉਹ ਕਚਰੇ ਦੇ ਵਿੱਚ ਰੁਲਦੀ ਸੀ। ਸੁਖਰਾਜ ਕਾਕੇ ਮੱਲੇ ਆਣੇ ਦੀ, ਸੁਖਰਾਜ ਕਾਕੇ ਮੱਲੇ ਆਣੇ ਦੀ ਗੱਲ ਪਹਿਲਾਂ ਕਦੇ ਵਿਚਾਰੀ ਹੁੰਦੀ, ਅੱਜ ਸ਼ਾਇਦ ਸਹਾਰਾ ਬਣ ਜਾਂਦੀ। ਜੇ ਕੁੱਖ ਚ ਧੀ ਨਾ ਮਾਰੀ ਹੁੰਦੀ, ਅੱਜ ਸ਼ਾਇਦ ਸਹਾਰਾ ਬਣ ਜਾਂਦੀ। ਜੇ ਕੁੱਖ ਚ ਧੀ ਨਾ ਮਾਰੀ ਹੁੰਦੀ। ਬੈਠਾ ਬਿਰਧ ਆਸ਼ਰਮ ਪਿਓ ਸੋਚੇ, ਬੈਠੀ ਬਿਰਧ ਆਸ਼ਰਮ ਮਾਂ ਸੋਚੇ।